ਐਨਡੀਏ ਦੇ ਵਿੱਚ ਤਰੇੜਾਂ ਪੈ ਗਈਆਂ ਨੇ। ਐਨਡੀਏ ਦੇ ਦੋ ਵੱਡੇ ਆਗੂ ਆਪਸ 'ਚ ਪ੍ਰਧਾਨ ਮੰਤਰੀ ਮੋਦੀ ਤੋਂ ਅਲੱਗ ਖੜੇ ਵਿਖਾਈ ਦਿੰਦੇ ਨੇ। ਅਮਿਤ ਸ਼ਾਹ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਨੇ। ਐਨ ਫੈਕਟਰ ਨੇ ਐਸਾ ਜਾਦੂ ਦਿਖਾਇਆ ਹੈ ਕਿ ਪ੍ਰਧਾਨ ਮੰਤਰੀ ਦਾ ਯੂਕਰੇਨ ਦੌਰਾ ਵੀ ਔਖਾ ਕਰ ਦਿੱਤਾ। ਨਰਿੰਦਰ ਮੋਦੀ ਇੱਧਰ ਪੋਲੈਂਡ ਤੇ ਯੂਕਰੇਨ 'ਚ ਗਏ ਨੇ, ਪਿਛਲੇ ਪਾਸਿਓਂ ਨਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਨੇ ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ ਨੇ। ਆਖਰਕਾਰ ਚੰਦਰਬਾਬੂ ਨਾਇਡੂ ਤੇ ਨਤੀਸ਼ ਕੁਮਾਰ ਨੇ ਐਸਾ ਕਿਹੜਾ ਕੰਮ ਕਰਤਾ ਕਿ ਜਿਸ ਤੋਂ ਬਾਅਦ ਸਾਰੀ ਭਾਰਤੀ ਜਨਤਾ ਪਾਰਟੀ ਹੱਕੀ ਬੱਕੀ ਹੈ ਅਤੇ ਐਨਡੀਏ ਦੇ ਵਿੱਚ ਤਰੇੜਾਂ ਵਧਣ ਦੇ ਸ਼ੰਕੇ ਜਤਾਏ ਜਾ ਰਹੇ ਨੇ? ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਭਾਰਤੀ ਜਨਤਾ ਪਾਰਟੀ ਆਪਣੀ ਖਿੱਚੀ ਹੋਈ ਲਕੀਰ ਤੇ ਤੁਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਭਾਰਤੀ ਜਨਤਾ ਪਾਰਟੀ ਇਹ ਭੁੱਲ ਜਾਂਦੀ ਹੈ ਕਿ ਉਹ ਇਸ ਸਮੇਂ ਕੱਲਿਆਂ ਸਰਕਾਰ ਨਹੀਂ ਚਲਾ ਰਹੀ, ਉਹ ਐਨਡੀਏ ਦੀ ਸਰਕਾਰ ਚਲਾ ਰਹੀ ਹੈ ਤੇ ਉਹਦੀਆਂ ਦੋ ਮੁੱਖ ਲੱਤਾਂ ਜਿਹੜੀਆਂ ਨੇ ਉਹਦੀ ਕੁਰਸੀ ਦੀਆਂ, ਉਹ ਨੇ ਚੰਦਰਬਾਬੂ ਨਾਇਡੂ ਤੇ ਨਤੀਸ਼ ਕੁਮਾਰ। ਐਨ ਫੈਕਟਰ ਐਸਾ ਮੋਦੀ ਦੀਆਂ ਜੜ੍ਹਾਂ 'ਚ ਬੈਠਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਪਹਿਲਾਂ ਵਾਲੇ ਉਤਸ਼ਾਹ 'ਚ ਵਿਖਾਈ ਨਹੀਂ ਦਿੰਦੇ। ਪ੍ਰਧਾਨ ਮੰਤਰੀ ਯੂਕਰੇਨ ਦੌਰੇ ਤੇ ਨੇ ਤੇ ਪਿੱਛੋਂ ਨਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਨੇ ਗੇਮ ਪਾਤੀ ਹੈ। ਦਰਅਸਲ ਮਸਲਾ ਇਹ ਹੈ ਕਿ ਕੇਂਦਰ ਸਰਕਾਰ ਨੇ ਲੰਘੇ ਮੌਨਸੂਨ ਸੈਸ਼ਨ ਦੇ ਵਿੱਚ, ਮੌਨਸੂਨ ਇਜਲਾਸ ਦੇ ਵਿੱਚ ਇੱਕ ਬਿੱਲ ਲਿਆਂਦਾ ਸੀ। ਬਿੱਲ ਸੀਗਾ ਵਕਫ ਬੋਰਡ ਤੇ ਵਕਫ ਬੋਰਡ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੂੰ ਲੈ ਕੇ ਉਹਦੇ 'ਚ ਵੱਡੇ ਬਦਲਾਅ ਕੀਤੇ ਜਾਣੇ ਸੀ। ਚੰਦਰਬਾਬੂ ਨਾਇਡੂ ਤੇ ਨਤੀਸ਼ ਕੁਮਾਰ ਨੇ ਸ਼ਰੇਆਮ ਕਹਿ ਦਿੱਤਾ ਹੈ ਕਿ ਉਹ ਇਸ ਬਿੱਲ ਦਾ ਵਿਰੋਧ ਕਰਨਗੇ। ਲੋਕ ਸਭਾ ਦੇ ਵਿੱਚ ਇਸ ਬਿੱਲ ਦਾ ਡਟ ਕੇ ਵਿਰੋਧ ਕੀਤਾ ਜਾਊਗਾ, ਰਾਜ ਸਭਾ 'ਚ ਵੀ ਇਸ ਦਾ ਡਟ ਕੇ ਵਿਰੋਧ ਕੀਤਾ ਜਾਊਗਾ। ਇਸ ਨਾਲ ਇਹ ਪਹਿਲੀ ਵਾਰ ਹੋਇਆ ਕਿਸਾਨੀ ਅੰਦੋਲਨ ਤੋਂ ਬਾਅਦ ਕਿ ਨਰਿੰਦਰ ਮੋਦੀ ਸਰਕਾਰ ਨੂੰ ਪੈਰ ਪਿੱਛੇ ਖਿੱਚਣੇ ਪਏ ਨੇ। All India Muslim Personal Law Board ਦੇ ਪ੍ਰਧਾਨ ਮੌਲਾਨਾ ਖਾਲਿਦ ਸੈਫੁੱਲਾ ਰਹਿਮਾਨੀ ਨੇ ਦਾਅਵਾ ਕੀਤਾ ਹੈ ਕਿ ਮੁਸਲਿਮ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਬਿਹਾਰ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਤੇ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਐਨ ਚੰਦਰਬਾਬੂ ਨਾਇਡੂ ਨਾਲ ਮੁਲਾਕਾਤ ਕੀਤੀ ਹੈ ਤੇ ਦੋਵੇਂ ਆਗੂਆਂ ਨੇ ਭਰੋਸਾ ਦਿੱਤਾ ਹੈ ਕਿ ਉਹ ਵਕਫ ਸੋਧ ਬਿੱਲ ਦਾ ਵਿਰੋਧ ਕਰਨਗੇ। ਰਹਿਮਾਨੀ ਨੇ ਇਹ ਵੀ ਆਖਿਆ ਕਿ ਕੇਂਦਰ ਸਰਕਾਰ ਨੂੰ ਇਹ ਬਿੱਲ ਵਾਪਸ ਲੈਣਾ ਚਾਹੀਦਾ ਹੈ। ਜੇ ਇਹ ਬਿੱਲ ਸਦਨ 'ਚ ਪਾਸ ਹੋਣ ਲਈ ਪੇਸ਼ ਕੀਤਾ ਗਿਆ ਤਾਂ ਇਸ ਖਿਲਾਫ ਦੇਸ਼ ਭਰ 'ਚ ਸੰਘਰਸ਼ ਕੀਤਾ ਜਾਵੇਗਾ। ਇਸੇ ਨਾਲ ਜੁੜੀ ਹੋਈ ਖਬਰ ਇਹ ਹੈ ਕਿ ਵਕਫ ਸੋਧ ਬਿੱਲ ਜੋ ਕਿ ਮੌਨਸੂਨ ਇਜਲਾਸ 'ਚ ਪੇਸ਼ ਕੀਤਾ ਗਿਆ ਸੀ, ਵਿਰੋਧੀ ਧਿਰ ਦੇ ਸਖਤ ਵਿਰੋਧ ਤੋਂ ਬਾਅਦ ਅਤੇ ਦੇਸ਼ ਵਿੱਚ ਉੱਠੀਆਂ ਆਵਾਜ਼ਾਂ ਤੋਂ ਬਾਅਦ ਨਰਿੰਦਰ ਮੋਦੀ ਦੀ ਸਰਕਾਰ ਨੂੰ ਪੈਰ ਪਿੱਛੇ ਖਿੱਚਦਿਆਂ ਹੋਇਆਂ ਇਸ ਨੂੰ ਸਾਂਝੀ ਸੰਸਦੀ ਕਮੇਟੀ ਕੋਲ ਭੇਜਣਾ ਪਿਆ ਸੀ। ਇਸ ਮਾਮਲੇ ਦੇ ਵਿੱਚ ਹੁਣ ਵਕਫ ਸੋਧ ਬਿੱਲ ਤੇ ਸੰਸਦ ਦੀ ਸਾਂਝੀ ਕਮੇਟੀ ਨੇ ਤਜਵੀਜ਼ ਕੀਤੇ ਕਾਨੂੰਨ ਦੀਆਂ ਕਈ ਮੱਦਾਂ ਤੇ ਵਿਰੋਧੀ ਧਿਰ ਦੇ ਮੈਂਬਰਾਂ ਨੇ ਇਤਰਾਜ਼ ਵਿਚਾਲੇ ਅੱਜ ਆਪਣੀ ਪਹਿਲੀ ਮੀਟਿੰਗ ਕੀਤੀ ਹੈ।
ਮੀਟਿੰਗ ਦੌਰਾਨ ਘੱਟ ਗਿਣਤੀ ਮਾਮਲਿਆਂ ਮੰਤਰਾਲੇ ਨੇ ਤਜਵੀਜ਼ ਕੀਤੇ ਬਿੱਲ ਸੰਬੰਧੀ ਇੱਕ ਪੇਸ਼ਕਾਰੀ ਵੀ ਦਿੱਤੀ। ਸੂਤਰਾਂ ਨੇ ਦੱਸਿਆ ਕਿ ਮੀਟਿੰਗ 'ਚ ਭਾਜਪਾ ਮੈਂਬਰਾਂ ਨੇ ਤਜਵੀਜ਼ ਕੀਤੀਆਂ ਸੋਧਾਂ ਦੀ ਸ਼ਲਾਘਾ ਕੀਤੀ, ਜਿਨ੍ਹਾਂ 'ਚ ਮਹਿਲਾਵਾਂ ਨੂੰ ਸਸ਼ਕਤ ਕਰਨ ਸੰਬੰਧੀ ਮੱਦਾਂ ਸ਼ਾਮਲ ਨੇ। ਮੀਟਿੰਗ ਦੌਰਾਨ ਕਈ ਵਾਰ ਤਿੱਖੀ ਬਹਿਸ ਵੀ ਹੋਈ, ਪਰ ਵੱਖ-ਵੱਖ ਪਾਰਟੀਆਂ ਦੇ ਮੈਂਬਰਾਂ ਨੇ ਕਈ ਘੰਟੇ ਬੈਠ ਕੇ ਬਿੱਲ ਦੀਆਂ ਮੱਦਾਂ ਤੇ ਆਪਣੇ ਵਿਚਾਰ ਪੇਸ਼ ਕੀਤੇ, ਸੁਝਾਅ ਦਿੱਤੇ ਤੇ ਸਪਸ਼ਟੀਕਰਨ ਦਿੱਤਾ। ਕਮੇਟੀ ਦੇ ਚੇਅਰਪਰਸਨ ਜਗਦੰਬਿਕਾ ਪਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਸ ਮੀਟਿੰਗ ਨੂੰ ਸਫਲ ਕਰਾਰ ਦਿੱਤਾ ਹੈ। ਗੱਲ ਇਹ ਹੈ ਕਿ ਮੀਟਿੰਗ ਸਫਲ ਹੋਵੇ ਨਾ ਹੋਵੇ, ਚੰਦਰਬਾਬੂ ਨਾਇਡੂ ਤੇ ਜੇਕਰ ਨਤੀਸ਼ ਕੁਮਾਰ ਇਸ ਬਿੱਲ ਦੇ ਵਿਰੋਧ 'ਚ ਖੜ ਜਾਂਦੇ ਨੇ ਤਾਂ ਭਾਰਤੀ ਜਨਤਾ ਪਾਰਟੀ ਲਈ ਇਹ ਸਭ ਤੋਂ ਵੱਡੀ ਸੈਟਬੈਕ ਹੈ। ਕਿਸਾਨੀ ਅੰਦੋਲਨ ਇੱਕ ਐਸਾ ਅੰਦੋਲਨ ਸੀ ਜਿਨੇ ਪ੍ਰਧਾਨ ਮੰਤਰੀ ਨੂੰ ਮਾਫੀ ਸਹਿਤ ਤਿੰਨ ਕਾਨੂੰਨ ਵਾਪਸ ਲੈਣ ਲਈ ਮਜਬੂਰ ਕੀਤਾ। ਤੀਜਾ ਯੂ ਟਰਨ ਹੈ ਹੁਣ ਤੱਕ ਜਦੋਂ ਦੀ ਸਰਕਾਰ ਨੇ ਸਹੁੰ ਚੁੱਕੀ ਹੈ। ਚਾਰ ਜੂਨ ਤੋਂ ਬਾਅਦ ਬਣੀ ਸਰਕਾਰ ਇਸ ਕਦਰ ਕਹਿ ਲਈਏ ਕਿ ਘੁੰਮਣ ਘੇਰੀਆਂ 'ਚ ਫਸੀ ਹੋਈ ਹੈ ਕਿ ਤੀਜੀ ਵਾਰ ਉਹਨਾਂ ਨੂੰ ਯੂ ਟਰਨ ਲੈਣਾ ਪਿਆ। ਜੇਕਰ ਚੰਦਰਬਾਬੂ ਨਾਇਡੂ ਤੇ ਨਤੀਸ਼ ਕੁਮਾਰ ਇਹ ਗੱਲ ਦੇ ਉੱਤੇ ਅ, ਅੜ ਜਾਂਦੇ ਨੇ ਕਿ ਇਹ ਬਿੱਲ ਨਹੀਂ ਪਾਸ ਹੋਣਾ ਚਾਹੀਦਾ, ਤਾਂ ਇਸ ਬਿੱਲ ਨੂੰ ਪਾਸ ਕਰਵਾਉਣ ਵਾਲਾ ਕੋਈ ਜੰਮਿਆ ਨਹੀਂ, ਕਿਸੇ ਵੀ ਹਿੱਲੇ ਇਹ ਬਿੱਲ ਪਾਸ ਨਹੀਂ ਹੁੰਦਾ। ਦੇਖੋ, ਚੰਦਰਬਾਬੂ ਨਾਇਡੂ ਤੇ ਨਤੀਸ਼ ਕੁਮਾਰ, ਬੇਸ਼ੱਕ ਉਹਨਾਂ ਦੀਆਂ ਕੋਈ ਸਿਆਸੀ ਮਜਬੂਰੀਆਂ ਹੋਣ, ਪਰ ਉਹਨਾਂ ਦੇ ਸਿਆਸਤ ਦੀ ਸ਼ੁਰੂਆਤ ਦਾ ਧੁਰਾ ਜਿਹੜਾ ਆ ਉਹ ਸੈਕੂਲਰਿਜ਼ਮ ਰਿਹਾ ਆ। ਉਹ ਬੇਸ਼ੱਕ ਅੱਜ ਭਾਰਤੀ ਜਨਤਾ ਪਾਰਟੀ ਵਰਗੀ ਭਗਵਾਂ ਪਾਰਟੀ ਦੇ ਨਾਲ ਗੱਠਜੋੜ 'ਚ ਨੇ, ਪਰ ਉਹਨਾਂ ਦਾ ਆਧਾਰ ਆਂਧਰਾ ਪ੍ਰਦੇਸ਼ ਦੇ ਵਿੱਚ ਅ, ਚੰਦਰਬਾਬੂ ਨਾਇਡੂ ਮੁਸਲਮਾਨਾਂ ਲਈ ਪਹਿਲਾਂ ਹੀ ਬਹੁਤ ਕੰਮ ਕਰਦੇ ਆ ਰਹੇ ਨੇ। ਮੁਸਲਮਾਨਾਂ ਲਈ ਨਹੀਂ, ਹਰ ਕਮਿਊਨਿਟੀ ਲਈ ਉਹ ਪਹਿਲਾਂ ਹੀ ਕੰਮ ਕਰਦੇ ਰਹੇ, ਹੁਣ ਵੀ ਉਹ ਕਰਨਗੇ। ਨਤੀਸ਼ ਕੁਮਾਰ ਦਾ ਵੀ ਇਹੀ ਅ, ਜਿਹੜੀ ਲਾਈਨ ਹੈ ਜਿਹੜੀ ਖਿੱਚੀ ਰਹੀ ਹੈ। ਜੇਕਰ ਉਹ ਚਲੇ ਜਾਂਦੇ ਨੇ, ਇਸ ਨੂੰ ਇੱਕ ਤਰੀਕੇ ਨਾਲ ਤੁਸੀਂ ਇਸ ਤਰ੍ਹਾਂ ਵੀ ਦੇਖ ਸਕਦੇ ਹੋ ਕਿ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਦੇ ਉੱਤੇ ਐਨ ਨਾਮ ਦਾ ਇੱਕ ਐਸਾ ਅੰਗੂਠਾ ਹੈ, ਜਦੋਂ ਵੀ ਉਹ ਦੱਬਣਗੇ ਤੇ ਪ੍ਰਧਾਨ ਮੰਤਰੀ ਮੋਦੀ ਉਸ ਹਿਸਾਬ ਨਾਲ ਕੰਮ ਕਰਨਗੇ। ਜੇਕਰ ਵਕਫ ਸੋਧ ਬਿੱਲ ਵਾਪਸ ਹੋ ਜਾਂਦਾ ਹੈ, ਇਹਨੂੰ ਸਰਕਾਰ ਵਾਪਸ ਲੈ ਲੈਂਦੀ ਹੈ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਘਟਨਾ ਮੰਨੀ ਜਾਵੇਗੀ। ਫਿਲਹਾਲ ਤਰੇੜਾਂ ਜਿਹੜੀਆਂ ਨੇ ਉਹ ਐਨਡੀਏ 'ਚ ਸਾਫ਼ ਦਿਖਾਈ ਦੇ ਰਹੀਆਂ ਨੇ।